ਗੁੱਡ ਮਾਰਨਿੰਗ ਬੱਚਿਓ। ਅੱਗੇ ਅਸੀਂ ਪੜਾਂਗੇ ਦਰਸ਼ਨ ਬੁਲੰਦਵੀ ਜੀ ਦੀ ਅਗਲੀ ਕਵਿਤਾ ਅਬੋਲ ਸ਼ਬਦਾਂ ਦਾ ਲਹੂ। ਬੱਚਿਓ, ਇਸ ਕਵਿਤਾ ਦੇ ਵਿੱਚ ਆਪਣੀ ਧਰਤੀ ਨੂੰ ਛੱਡ ਕੇ ਬੇਗਾਨੇ ਦੇਸ਼ ਵਿੱਚ ਜਾ ਕੇ ਪ੍ਰਵਾਸੀ ਦੇ ਤੌਰ ਤੇ ਰਹਿ ਰਹੇ ਇੱਕ ਪ੍ਰਵਾਸੀ ਦੀ ਤਰਾਸਦੀ ਨੂੰ ਪੇਸ਼ ਕੀਤਾ ਹੈ। ਕਿਸ ਤਰਾਸਦੀ ਨੂੰ ਪੇਸ਼ ਕੀਤਾ ਹੈ ਇਸ ਕਵਿਤਾ ਦੇ ਵਿੱਚ? ਕਿ ਇੱਕ ਪ੍ਰਵਾਸੀ ਦੂਜੀ ਧਰਤੀ ਤੇ ਜਾ ਕੇ ਆਪਣੀ ਮਾਂ ਬੋਲੀ ਦੇ ਨਾਲੋਂ ਟੁੱਟ ਜਾਂਦਾ ਹੈ ਤੇ ਪੈਸਿਆਂ ਦੀ ਦੌੜ ਦੇ ਵਿੱਚ ਫਸ ਕੇ ਹੀ ਉਹ ਰਹਿ ਜਾਂਦਾ ਹੈ। ਸੋ ਵੈਸੇ ਤਾਂ ਬੱਚਿਓ, ਜੇਕਰ ਹੁਣ ਦੀ ਅਸੀਂ ਜ਼ਿੰਦਗੀ ਨੂੰ ਦੇਖੀਏ ਤਾਂ ਇਹਦੇ ਵਿੱਚ ਤਾਂ ਅਸੀਂ ਘਰ ਦੇ ਵਿੱਚ ਬੈਠ ਕੇ ਵੀ ਆਪਣੀ ਮਾਂ ਬੋਲੀ ਦੇ ਨਾਲ ਜੁੜ ਨਹੀਂ ਪਾ ਰਹੇ, ਕਿਉਂਕਿ ਅੰਗਰੇਜ਼ੀ ਦੀ ਦੌੜ ਦੇ ਵਿੱਚ ਲੱਗਿਆ ਹਰ ਇਨਸਾਨ ਚਾਹੁੰਦਾ ਹੈ ਕਿ ਮੇਰਾ ਬੱਚਾ ਅੰਗਰੇਜ਼ੀ ਸਕੂਲ ਦੇ ਵਿੱਚ ਪੜ੍ਹੇ। ਸੋ ਹੁਣ ਅਗਰ ਅਸੀਂ ਕਿਸੇ ਵੀ ਬੱਚੇ ਦੇ ਨਾਲ ਕੋਈ ਗੱਲ ਕਰਦੇ ਹਾਂ ਤਾਂ ਨਾ ਉਹ ਪੰਜਾਬੀ ਜੋਗਾ ਹੁੰਦਾ ਹੈ, ਨਾ ਉਹ ਹਿੰਦੀ ਜੋਗਾ ਹੁੰਦਾ ਹੈ ਤੇ ਨਾ ਉਹ ਅੰਗਰੇਜ਼ੀ ਜੋਗਾ ਹੁੰਦਾ ਹੈ, ਕਿਉਂਕਿ ਉਹ ਤਿੰਨਾਂ ਭਾਸ਼ਾਵਾਂ ਦੇ ਵਿੱਚ ਉਲਝ ਕੇ ਹੀ ਰਹਿ ਜਾਂਦਾ। ਸੋ ਪੰਜਾਬੀ ਨੂੰ ਛਡਾਉਣ ਦੇ ਵਿੱਚ ਤਾਂ ਕਿਤੇ ਨਾ ਕਿਤੇ ਅਸੀਂ ਘਰ ਦੇ ਵਿੱਚ ਬੈਠੇ ਖੁਦ ਹੀ ਚੋਰ ਹਾਂ। ਇਹ ਸਾਡੇ ਹੁਣ ਦੇ ਘਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਤਰਾਸਦੀ ਹੈ। ਅਸੀਂ ਕਦੀ ਨਹੀਂ ਸੋਚਦੇ ਕਿ ਜੇਕਰ ਅਸੀਂ ਹੋਰ ਭਾਸ਼ਾ ਨੂੰ ਸਿੱਖਣਾ ਤਾਂ ਘੱਟੋ ਘੱਟ ਆਪਣੇ ਪੱਲੇ ਜੋ ਹੈਗਾ ਅਸੀਂ ਉਹਨੂੰ ਨਾ ਗਵਾਈਏ, ਤੇ ਅਸੀਂ ਉਹ ਵੀ ਲਗਾਤਾਰ ਗਵਾਉਂਦੇ ਜਾ ਰਹੇ ਹਾਂ। ਸੋ ਅੰਤ ਸਾਡੇ ਪੱਲੇ ਕੀ ਪੈਂਦਾ? ਨਾ ਸਾਡੀ ਆਪਣੀ ਮਾਤ ਭਾਸ਼ਾ ਸਾਡੇ ਆਪਣੇ ਪੱਲੇ ਹੁੰਦੀ ਹੈ ਤੇ ਨਾ ਹੀ ਬੇਗਾਨੀ ਭਾਸ਼ਾ। ਸੋ ਹੋ ਸਕੇ ਤਾਂ ਜਿੰਨਾ ਅਸੀਂ ਮਾਂ-ਬਾਪ ਦੇ ਕੋਲੋਂ ਸਿੱਖਦੇ ਹਾਂ ਉਹ ਅੱਗੇ ਜ਼ਰੂਰ ਦਈਏ। ਜਿੰਨਾ ਅਸੀਂ ਮਾਂ-ਬਾਪ ਤੋਂ ਪੰਜਾਬੀ ਸਿੱਖੀ ਹੈ, ਅੱਗੇ ਛੋਟੇ ਬੱਚਿਆਂ ਦੇ ਨਾਲ ਉਹਨਾਂ ਸ਼ਬਦਾਂ ਨੂੰ ਜ਼ਰੂਰ ਸਾਂਝਾ ਕਰੀਏ। ਤੇ ਅੰਗਰੇਜ਼ੀ ਸਿੱਖਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਇੰਟਰਨੈਸ਼ਨਲ ਲੈਂਗੁਏਜ। ਹੁਣ ਤਾਂ ਸਮਾਂ ਕਿ ਅਗਰ ਅਸੀਂ ਦੇਖੀਏ ਤਾਂ ਵਧੇਰੇ ਲੋਕ ਵੱਖ-ਵੱਖ ਦੇਸ਼ਾਂ ਦੀਆਂ ਵੱਖ-ਵੱਖ ਭਾਸ਼ਾਵਾਂ ਨੂੰ ਸਿੱਖ ਰਹੇ ਤੇ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈ, ਪਰ ਆਪਣੀ ਛੱਡਣਾ ਤਾਂ ਬਿਲਕੁਲ ਇੱਕ ਬੁਰਾਈ ਹੈ। ਸੋ ਪੜ੍ਹਦੇ ਕਵੀ ਇਸ ਕਵਿਤਾ ਦੇ ਵਿੱਚ ਕੀ ਕਹਿੰਦਾ ਹੈ? ਇਹ ਪ੍ਰਵਾਸ ਦਾ ਕਿਹਾ ਸਰਾਪ ਕਿ ਮੇਰੀ ਭਾਸ਼ਾ ਦੇ ਬੋਲ ਕਿਸੇ ਖੂੰਜੇ ਪਈ ਸਿਤਾਰ ਵਾਂਗ ਖਾਮੋਸ਼ ਨੇ। ਕਹਿੰਦਾ ਇਹ ਪ੍ਰਵਾਸ ਜਿਹੜਾ ਕਹਿੰਦਾ ਇੱਕ ਤਰ੍ਹਾਂ ਦਾ ਸ਼ਰਾਪ ਹੈ, ਪਰ ਕਿਸ ਤਰ੍ਹਾਂ ਦਾ ਸ਼ਰਾਪ ਹੈ? ਕਹਿੰਦਾ ਮੈਂ ਮਜਬੂਰ ਹੋ ਜਾਂਦਾ। ਕਹਿੰਦਾ ਜਿਸ ਤਰ੍ਹਾਂ ਮੇਰੀ ਕਿਸੇ ਇੱਕ ਖੂੰਜੇ ਦੇ ਵਿੱਚ ਪਿਆ ਸਿਤਾਰ ਖਾਮੋਸ਼ ਰਹਿੰਦਾ, ਉਸੇ ਤਰ੍ਹਾਂ ਮੇਰੀ ਭਾਸ਼ਾ ਭਾਵੇਂ ਹੈਗੀ ਹੈ ਮੇਰੇ ਕੋਲ, ਬਟ ਫਿਰ ਵੀ ਉਹ ਖਾਮੋਸ਼ ਰਹਿੰਦੀ ਹੈ ਇਸ ਸਿਤਾਰ ਵਾਂਗ। ਮੇਰੀ ਜੀਭਾ ਤੇ ਪੱਥਰ ਵਾਂਗ ਅਬੋਲ ਨੇ ਤੇ ਪਰਾਈ ਭਾਸ਼ਾ ਦੀ ਲੋੜ ਨੇ ਮੈਨੂੰ ਦਿਨੇ ਅਗਵਾ ਕਰ ਲਿਆ। ਕਹਿੰਦਾ ਮੇਰੀ ਭਾਸ਼ਾ ਜਿਹੜੀ ਹੈ ਮੇਰੀ ਜੀਭ ਤੇ ਪਈ ਆ। ਪੰਜਾਬੀ ਅਗਰ ਕਿਸੇ ਵਿਦੇਸ਼ ਦੀ ਧਰਤੀ ਤੇ ਵੀ ਚਲਾ ਜਾਵੇ ਤਾਂ ਫਿਰ ਵੀ ਪੰਜਾਬੀ ਤਾਂ ਹੁੰਦੀ ਆ ਉਹਦੇ ਕੋਲ, ਪਰ ਕਿਉਂਕਿ ਉਹਨੇ ਉਹ ਬੋਲਣੀ ਨਹੀਂ ਹੁੰਦੀ ਉੱਥੇ ਜਾ ਕੇ, ਇਸ ਕਰਕੇ ਉਹ ਪੱਥਰ ਵਾਂਗ ਕਹਿੰਦਾ ਅਬੋਲ ਹੀ ਪਏ ਰਹਿੰਦੇ ਆ, ਉਹਨਾਂ ਸ਼ਬਦਾਂ ਨੂੰ ਮੈਂ ਛੇੜਦਾ ਹੀ ਨਹੀਂ। ਤੇ ਜਦੋਂ ਅਸੀਂ ਵਿਦੇਸ਼ ਦੀ ਧਰਤੀ ਤੇ ਜਾਂਦੇ ਹਾਂ ਤਾਂ ਪਰਾਈ ਭਾਸ਼ਾ ਦੀ ਹੀ ਲੋੜ ਪੈਂਦੀ ਹੈ ਸਾਨੂੰ, ਉਹ ਸਿੱਖਣ ਦੀ ਜ਼ਰੂਰਤ ਪੈਂਦੀ ਹੈ। ਜੇਕਰ ਜਰਮਨ 'ਚ ਜਾਣਾ ਹੈ, ਤੁਸੀਂ ਕੰਮ ਕਾਰ ਕਰਨਾ ਤਾਂ ਜਰਮਨ ਸਿੱਖਣੀ ਪੈਣੀ ਹੈ, ਜੇਕਰ ਇੰਗਲੈਂਡ ਦੇ ਵਿੱਚ ਜਾਣਾ ਤਾਂ ਤੁਹਾਨੂੰ ਅੰਗਰੇਜ਼ੀ ਸਿੱਖਣੀ ਪੈਣੀ ਹੈ। ਸੋ ਇਸ ਤਰ੍ਹਾਂ ਕਹਿੰਦਾ ਪਰਦੇਸੀ ਹੈ ਨਾ ਪਰਾਈ ਭਾਸ਼ਾ ਨੇ, ਉਹਦੀ ਲੋੜ ਨੇ ਮੈਨੂੰ ਦਿਨੇ ਹੀ ਅਗਵਾ ਕਰ ਲਿਆ, ਮੈਨੂੰ ਆਪਣੇ ਵੱਸ ਦੇ ਵਿੱਚ ਕਰ ਲਿਆ। ਕਹਿੰਦਾ ਮਨ ਚਾਂਦੀ ਦੇ ਦਰਿਆ ਦੁਆਲੇ ਪੱਕੇ ਕੰਡਿਆਂ ਵਾਂਗ ਬੱਝਦਾ ਪਿਆ ਏ ਤੇ ਅਰਥ ਜ਼ਿੰਦਗੀ ਦਾ ਵਿਸਥਾਰ 'ਚ ਜਮ੍ਹਾਂ ਖਾਤਿਆਂ 'ਚ ਖੁੱਲਦਾ ਪਿਆ ਏ। ਤੇ ਮਨ ਦੀ ਕੀ ਹਾਲਤ ਹੁੰਦੀ ਆ? ਉਹ ਤਾਂ ਚਾਂਦੀ ਦੇ ਦਰਿਆ ਦੇ ਵਿੱਚ ਫਸ ਜਾਂਦਾ ਹੈ। ਠੀਕ ਹੈ, ਚਾਂਦੀ ਦਾ ਦਰਿਆ ਕੀ ਹੈ? ਪੌਂਡ ਦੇ ਵਿੱਚ ਫਸ ਜਾਣਾ ਜਾਂ ਡਾਲਰਾਂ ਦੀ ਚਮਕ ਸਾਨੂੰ ਉਹ ਜੀਣ ਹੀ ਨਹੀਂ ਦਿੰਦੀ। ਸੋ ਜਦੋਂ ਪਰਾਈ ਧਰਤੀ ਦੇ ਉੱਤੇ ਅਸੀਂ ਜਾਂਦੇ ਹਾਂ ਤਾਂ ਉੱਥੇ ਡਾਲਰ ਜਾਂ ਪੌਂਡ, ਉਹਨਾਂ ਦੀ ਚਮਕ ਦੇ ਵਿੱਚ ਅਸੀਂ ਬੱਝ ਕੇ ਰਹਿ ਜਾਂਦੇ ਹਾਂ ਤੇ ਸਾਡੀ ਜ਼ਿੰਦਗੀ ਦਾ ਵਿਸਥਾਰ ਕਿੱਥੋਂ ਤੱਕ ਹੋ ਸਕਦਾ? ਸਿਰਫ ਜਮ੍ਹਾਂ ਖਾਤਿਆਂ ਤੱਕ। ਅਸੀਂ ਪੈਸਾ ਆਪਣੇ ਖਾਤਿਆਂ ਦੇ ਵਿੱਚ, ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਉਂਦੇ ਰਹਿੰਦੇ ਹਾਂ। ਇਸ ਤੋਂ ਵੱਧ ਜ਼ਿੰਦਗੀ ਦਾ ਅਰਥ ਸਾਡੇ ਲਈ ਹੋਰ ਕੋਈ ਨਹੀਂ ਰਹਿੰਦਾ। ਕਹਿੰਦਾ, ਰੋਜ਼ੀ ਦਾ ਸਫ਼ਰਨਾਮਾ ਰੂਹ ਦੀ ਲੋਰੀ ਤੋਂ ਦੂਰ ਏ ਤੇ ਰੂਹ ਦਾ ਖਿਆਲ ਜਿਸਮ 'ਚ ਜ਼ਹਿਰ ਵਾਂਗ ਫੈਲਦਾ ਪਿਆ ਏ। ਇੱਕ ਬੰਦਾ ਆਪਣੇ ਦੇਸ਼ ਨੂੰ ਛੱਡ ਕੇ ਦੂਸਰੇ ਦੇਸ਼ ਦੇ ਵਿੱਚ ਕਿਉਂ ਜਾਂਦਾ? ਆਪਣੀ ਰੋਟੀ ਦੀ ਭਾਲ ਦੇ ਲਈ ਜਾਂਦਾ, ਆਪਣੀ ਆਰਥਿਕ ਸਥਿਤੀ ਨੂੰ ਚੰਗਾ ਬਣਾਉਣ ਦੇ ਲਈ ਉੱਥੋਂ ਜਾਂਦਾ। ਪਰ ਕਿਤੇ ਨਾ ਕਿਤੇ ਇਸ ਸਫ਼ਰਨਾਮੇ ਕਰਕੇ, ਇਸ ਸਫ਼ਰ ਕਰਕੇ, ਪ੍ਰਵਾਸ ਕਰਕੇ ਉਹ ਆਪਣੀ ਲੋ ਰੂਹ ਦੀ ਲੋਰੀ ਤੋਂ ਤਾਂ ਦੂਰ ਹੋ ਜਾਂਦਾ। ਉਹਨੂੰ ਮਾਨਸਿਕ ਸੰਤੁਸ਼ਟੀ ਨਹੀਂ ਮਿਲਦੀ, ਉਹਦੀ ਰੂਹ ਖੁਸ਼ ਨਹੀਂ ਹੋ ਪਾਉਂਦੀ। ਤੇ ਜਦੋਂ ਵੀ ਰੂਹ ਨੂੰ ਖੁਸ਼ ਕਰਨ ਦਾ ਖਿਆਲ ਉਹਨੂੰ ਆਉਂਦਾ ਤਾਂ ਉਹ ਬੰਦੇ ਦੇ ਸਰੀਰ ਦੇ ਵਿੱਚ ਜ਼ਹਿਰ ਵਾਂਗ ਫੈਲ ਜਾਂਦਾ, ਕਿਉਂਕਿ ਜਦੋਂ ਤੱਕ ਮਨੁੱਖ ਖੁਸ਼ ਨਹੀਂ ਹੈ ਅੰਦਰੋਂ, ਉਦੋਂ ਤੱਕ ਉਹ ਉਹਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਨਰਕ ਵਾਂਗ ਭੋਗਣੀ ਪੈਂਦੀ ਹੈ। ਅੱਗੇ ਕੀ ਕਹਿੰਦਾ? ਸੋਚਿਆ ਤਾਂ ਕੁਝ ਇਸ ਤਰ੍ਹਾਂ ਸੀ ਕਿ ਆਪਣੀ ਮਾਤ ਭਾਸ਼ਾ ਦੇ ਸ਼ਬਦ ਵਕਤ ਨਾਲ ਜੀਭਾਂ ਦੇ ਜੀਭਾਂ ਤੇ ਰਸਦੇ ਰਹਿਣਗੇ, ਹੋਠਾਂ ਤੋਂ ਪਰਿੰਦਿਆਂ ਵਾਂਗ ਉੱਡਦੇ ਰਹਿਣਗੇ, ਅੰਗ ਸੰਗ ਸ਼ਹਿਨਾਈ ਵਾਂਗ ਗੂੰਜਦੇ ਰਹਿਣਗੇ, ਆਸ-ਪਾਸ ਟੱਲੀ ਵਾਂਗ ਟੁਣਕਦੇ ਰਹਿਣਗੇ। ਤੇ ਜਦੋਂ ਹੁਣ ਕਵੀ ਕਹਿੰਦਾ ਹੈ ਕਿ ਜਦੋਂ ਉਹ ਪਰਦੇਸ ਦੇ ਵਿੱਚ ਗਿਆ ਤਾਂ ਉਦੋਂ ਉਹਨੇ ਕੀ ਸੋਚਿਆ ਸੀਗਾ ਕਿ ਮਾਤ ਭਾਸ਼ਾ ਮੇਰੇ ਤੋਂ ਦੂਰ ਨਹੀਂ ਕਿਤੇ ਵੀ ਚੱਲੀ, ਇਹ ਮੇਰੇ ਨਾਲ ਹੀ ਰਹਿਣੀ ਹੈ, ਮੇਰੇ ਮੇਰੀ ਜੀਭ ਦੇ ਉੱਤੇ ਇਹਨੇ ਰਸ ਭਰਦੀ ਰਹਿਣਾ ਹਮੇਸ਼ਾ ਤੇ ਮੇਰੇ ਬੁੱਲਾਂ ਦੇ ਵਿੱਚੋਂ ਪੰਛੀਆਂ ਦੇ ਵਾਂਗ ਇਹਨੇ ਹਮੇਸ਼ਾ ਉੱਡਦੀ ਰਹਿਣਾ, ਵੀ ਮੈਂ ਬੋਲਦਾ ਰਹਿਣਾ ਹਮੇਸ਼ਾ ਆਪਣੀ ਭਾਸ਼ਾ ਨੂੰ। ਤੇ ਸ਼ਹਿਨਾਈ ਜਿਵੇਂ ਸੋਹਣੀ ਲੱਗਦੀ ਹੈ, ਗੂੰਜਦੀ ਰਹਿੰਦੀ ਆਲੇ ਦੁਆਲੇ, ਕਹਿੰਦਾ ਇਸੇ ਤਰ੍ਹਾਂ ਇਸ ਪੰਜਾਬੀ ਭਾਸ਼ਾ ਨੇ ਵੀ ਮੇਰੇ ਆਲੇ ਦੁਆਲੇ ਗੂੰਜਦੀ ਰਹਿਣਾ ਤੇ ਟੱਲੀ ਦੀ ਆਵਾਜ਼ ਜਿਵੇਂ ਕੰਨਾਂ 'ਚ ਪੈਂਦੀ ਰਹਿੰਦੀ, ਇਸੇ ਤਰ੍ਹਾਂ ਮੇਰੀ ਆਪਣੀ ਭਾਸ਼ਾ ਦੇ ਸ਼ਬਦ ਵੀ ਮੇਰੇ ਕੰਨਾਂ ਵਿੱਚ ਪੈਂਦੇ ਰਹਿਣਗੇ। ਪਰ ਕਹਿੰਦਾ ਇੱਦਾਂ ਦਾ ਕੁਝ ਨਹੀਂ ਹੋਇਆ, ਜਿਸ ਕਰਕੇ ਕਵੀ ਦੁਖੀ ਹੁੰਦਾ। ਪਰ ਵਕਤ ਦਾ ਕਿਹਾ ਤਕਾਜ਼ਾ ਕਿ ਪ੍ਰਵਾਸ ਦਾ ਲੋਹਾ ਪਿੰਜਰਾ ਮੇਰੀ ਛਾਤੀ 'ਚ ਹੋਰ ਮਜ਼ਬੂਤ ਹੋ ਗਿਆ ਏ, ਮੇਰੇ ਅਬੋਲ ਸ਼ਬਦਾਂ ਦਾ ਲਹੂ ਇਸ ਪਿੰਜਰੇ ਦੀਆਂ ਸੀਖਾਂ ਤੇ ਜੰਮਦਾ ਪਿਆ ਏ। ਕੀ ਕਹਿੰਦਾ? ਪਰ ਵਕਤ ਦਾ ਕਿਹਾ ਤਕਾਜ਼ਾ, ਤਕਾਜ਼ਾ ਕੀ ਹੁੰਦਾ? ਮੰਗ। ਬੱਚਿਓ, ਅਸੀਂ ਕਵੀ ਦੇ ਜੀਵਨ ਬਾਰੇ ਸ਼ੁਰੂ ਦੇ ਵਿੱਚ ਪੜ੍ਹ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਪੜ੍ਹਿਆ ਕਿ ਕਵੀ ਪਹਿਲਾਂ ਗ੍ਰੀਸ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਇੰਗਲੈਂਡ ਦੇ ਵਿੱਚ ਚਲਾ ਜਾਂਦਾ ਹੈ। ਸੋ ਇਹ ਜਿਹੜੀਆਂ ਕਵਿਤਾਵਾਂ ਕਵੀ ਲਿਖਦੇ ਆ, ਉਹ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਹੀ ਜੁੜੀਆਂ ਹੋਈਆਂ ਹੁੰਦੀਆਂ, ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਹੀ ਉਹ ਕਰਦੇ ਆ। ਸ਼ਾਇਦ ਕਵੀ ਇਹ ਸਾਰਾ ਕੁਝ ਮਹਿਸੂਸ ਕਰਦਾ ਜੋ ਕਿ ਉਹ ਆਪਣੇ ਸ਼ਬਦਾਂ ਦੇ ਵਿੱਚ ਉਕੇਰਦਾ। ਹੁਣ ਕਵੀ ਕਹਿੰਦਾ ਹੈ ਕਿ ਇਹ ਵਕਤ ਦੀ ਕੈਸੀ ਮੰਗ ਹੈ ਕਿ ਪ੍ਰਵਾਸ ਭਾਵੇਂ ਉਹਨੂੰ ਹੁਣ ਅੰਦਰੋਂ ਚੰਗਾ ਨਹੀਂ ਲੱਗ ਰਿਹਾ, ਪਰ ਉਹਦਾ ਜਿਹੜਾ ਪਿੰਜਰਾ ਹੈ, ਜੋ ਲੋਹੇ ਦਾ ਬਣਿਆ ਹੋਇਆ ਬਣੇ ਹੋਏ ਪਿੰਜਰ ਦੇ ਵਾਂਗ ਹੈ, ਕਹਿੰਦਾ ਇਹ ਪ੍ਰਵਾਸ ਰੂਪੀ ਪਿੰਜਰਾ ਮੇਰੇ ਦਿਲ ਦੇ ਵਿੱਚ ਹੋਰ ਵੀ ਮਜ਼ਬੂਤ ਹੋ ਚੁੱਕਿਆ ਤੇ ਪੰਜਾਬੀ ਭਾਸ਼ਾ ਜਿਹੜੀ ਅਬੋਲ ਸ਼ਬਦਾਂ ਵਾਂਗ ਮੇਰੀ ਜੀਭ ਤੇ ਪਈ ਹੈ, ਕਹਿੰਦਾ ਕਹਿੰਦਾ ਇਹਨਾਂ ਸ਼ਬਦਾਂ ਦਾ ਲਹੂ ਇਸ ਪਿੰਜਰੇ ਦੀਆਂ ਸੀਖਾਂ ਦੇ ਉੱਤੇ ਜੰਮ ਰਿਹਾ। ਭਾਵ ਕਵੀ ਨੂੰ ਇਸ ਗੱਲ ਦੀ ਤਕਲੀਫ ਹੁੰਦੀ ਹੈ ਕਿ ਉਹ ਆਪਣੀ ਪੰਜਾਬੀ ਭਾਸ਼ਾ ਆਪਣੇ ਕੋਲ ਹੁੰਦੇ ਹੋਣ ਦੇ ਬਾਵਜੂਦ ਵੀ ਉਹ ਬੋਲ ਨਹੀਂ ਪਾ ਰਿਹਾ ਤੇ ਉਸ ਤੋਂ ਲਗਾਤਾਰ ਉਹ ਟੁੱਟਦਾ ਜਾ ਰਿਹਾ। ਸੋ ਇਸ ਤਰ੍ਹਾਂ ਕਵੀ ਇਸ ਕਵਿਤਾ ਦੇ ਵਿੱਚ ਆਪਣੀ ਬੇਵਸੀ ਨੂੰ ਪ੍ਰਗਟਾਉਂਦਾ ਤੇ ਆਪਣੇ ਜੀਵਨ ਦੇ ਵਿੱਚ ਹੰਢਾਈ ਜਾ ਰਹੀ ਤਰਾਸਦਿਕ ਸਥਿਤੀ ਨੂੰ ਉਹ ਪ੍ਰਗਟਾਉਂਦਾ ਹੈ। ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।